ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਕੱਲ ਇੱਕ ਬਮਿਆਲ ਸੈਕਟਰ ਦੇ ਅਧੀਨ ਜਨਿਆਲ ਪਿੰਡ ਦੇ ਵਿੱਚ ਉਗ ਦਰਿਆ ਦੇ ਕਿਨਾਰੇ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਮੁਹੰਮਦ ਸ਼ਰੀਫ ਨਾਮ ਦਾ ਇੱਕ ਯੁਵਕ ਜੋ ਸੀਗਾ, ਉਹ ਉਗ ਦਰਿਆ ਦੇ ਵਿੱਚ ਡੁੱਬਣ ਦਾ ਸਮਾਚਾਰ ਸੀਗਾ। ਦੱਸ ਦਈਏ ਕਿ ਇਸ ਘਟਨਾ ਦੇ ਪਿੱਛੇ ਦੱਸਿਆ ਜਾ ਰਿਹਾ ਕਿ ਪੰਜਾਬ ਪੁਲਿਸ ਦੇ ਨਾਲ ਕੋਈ ਗੱਲਬਾਤ ਹੋਈ, ਇੱਕ ਚੈਕਿੰਗ ਦੇ ਦੌਰਾਨ ਉਸ ਵਿਅਕਤੀ ਦੇ ਵਾਹਨ ਨੂੰ ਰੋਕਿਆ ਗਿਆ ਤੇ ਉਸ ਵਿਅਕਤੀ ਦੇ ਵੱਲੋਂ ਉਗ ਦਰਿਆ ਦੇ ਰਾਹੀਂ ਪਾਰ ਜਾਣ ਦੀ ਕੋਸ਼ਿਸ਼ ਕੀਤੀ ਗਈ ਔਰ ਦੱਸਿਆ ਜਾ ਰਿਹਾ ਕਿ ਹੁਣ ਤੱਕ ਉਸ ਵਿਅਕਤੀ ਦਾ ਕੋਈ ਪਤਾ ਨਹੀਂ ਲੱਗ ਸਕਿਆ। ਔਰ ਪੂਰੇ ਪਰਿਵਾਰ ਦਾ ਦਾਅਵਾ ਹੈ ਕਿ ਇਹ ਘਟਨਾ ਪੰਜਾਬ ਪੁਲਿਸ ਦੇ ਕਰਕੇ ਵਾਪਰੀ ਹੈ, ਕਿਉਂਕਿ ਪੰਜਾਬ ਪੁਲਿਸ ਵੱਲੋਂ ਉਸ ਵਿਅਕਤੀ ਦਾ ਪਿੱਛਾ ਕੀਤਾ ਗਿਆ, ਜਿਸ ਦੇ ਚਲਦੇ ਉਸ ਵਿਅਕਤੀ ਦੇ ਵੱਲੋਂ ਆਪਣੀ ਜਾਨ ਛੁਡਾਉਣ ਲਈ ਇਸ ਦਰਿਆ ਦਾ ਰਸਤਾ ਅਪਣਾਇਆ ਗਿਆ ਔਰ ਉਸ ਨੂੰ ਪਤਾ ਨਹੀਂ ਚੱਲਿਆ, ਉਹ ਪਾਣੀ ਦੇ ਵਿੱਚੋਂ ਲੰਘਣ ਦੌਰਾਨ ਡੁੱਬਣ ਦਾ ਸਮਾਚਾਰ ਹੈ। ਔਰ ਪਰਿਵਾਰ ਦਾ ਦਾਅਵਾ ਕੀਤਾ ਜਾ ਰਿਹਾ ਕਿ ਚੌਵੀ ਘੰਟੇ ਬੀਤੀ ਜਾਣ ਤੱਕ ਹਾਲੇ ਤੱਕ ਉਸ ਮੁਹੰਮਦ ਸ਼ਰੀਫ ਦਾ ਪਤਾ ਨਹੀਂ ਲੱਗ ਸਕਿਆ ਔਰ ਪੂਰਾ ਪਰਿਵਾਰ ਪਰੇਸ਼ਾਨ ਹੈ। ਔਰ ਜੇ ਗੁੱਜਰ ਸਮੁਦਾਇ ਦੀ ਗੱਲ, ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਪਿੱਛੇ ਲਗਭਗ ਤਿੰਨ ਸੌ ਦੇ ਕਰੀਬ ਇਹ ਪਰਿਵਾਰ ਇੱਥੇ ਉਪਸਥਿਤ ਨੇ। ਲਗਾਤਾਰ ਕੱਲ ਤੋਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ ਕਿ ਅ, ਪ੍ਰਸ਼ਾਸਨ ਆਪਣੇ ਗੋਤਾਖੋਰ ਭੇਜੇ ਅਤੇ ਕਿਸੇ ਤਰ੍ਹਾਂ ਦੀ ਮਦਦ ਕਰੇ, ਤਾਂ ਜੋ ਉਸ ਮੁਹੰਮਦ ਸ਼ਰੀਫ ਦਾ ਪਤਾ ਲੱਗ ਸਕੇ ਕਿ ਉਸ ਜੋ ਦਰਿਆ ਦੇ ਵਿੱਚੋਂ ਕੱਲ ਤੋਂ ਗਾਇਬ ਹੈ, ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਸਕੇ। ਪੂਰੇ ਪਰਿਵਾਰ ਦੇ ਵੱਲੋਂ ਮਾਮਲਾ ਭਖਾਇਆ ਹੋਇਆ ਔਰ ਇਹਨਾਂ ਦੇ ਵੱਲੋਂ ਲਗਾਤਾਰ ਪ੍ਰਸ਼ਾਸਨ ਦੀ ਵੇਟ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਅੱਜ ਜੋ ਕਾਂਗਰਸ ਦੇ ਪ੍ਰਵਕਤਾ ਨੇ ਪਠਾਨਕੋਟ ਤੋਂ ਟੀਨਾ ਚੌਧਰੀ, ਉਹ ਮੌਕੇ ਤੇ ਆਏ ਸਨ। ਉਹਨਾਂ ਲੋਕ ਇਹਨਾਂ ਲੋਕਾਂ ਦੀ ਸਮੱਸਿਆਵਾਂ ਸੁਣੀਆਂ ਤੇ ਸਾਡੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਕਿ ਹਾਲੇ ਤੱਕ ਪ੍ਰਸ਼ਾਸਨ ਨੂੰ ਗੋਤਾਖੋਰ ਜੋ ਭੇਜਣੇ ਚਾਹੀਦੇ ਸੀ ਔਰ ਇਸ ਤੋਂ ਇਲਾਵਾ ਜੋ ਵੀ ਮਦਦ ਪੰਜਾਬ ਪੁਲਿਸ ਵੱਲੋਂ ਇਹਨਾਂ ਪਰਿਵਾਰਾਂ ਦੀ ਕੀਤੀ ਜਾ ਸਕਦੀ ਸੀਗੀ, ਉਹ ਕਰਨੀ ਚਾਹੀਦੀ ਸੀ। ਲੇਕਿਨ ਹਾਲੇ ਤੱਕ ਚੌਵੀ ਘੰਟੇ ਬੀਤ ਜਾਣ ਤੱਕ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਦੇ ਵੱਲੋਂ ਇਹਨਾਂ ਦੀ ਮਦਦ ਨਹੀਂ ਕੀਤੀ ਗਈ ਔਰ ਇਸ ਵੇਲੇ ਇਹ ਹਾਲੇ ਤੱਕ ਵੀ ਵਿਚਾਰੇ ਚੌਵੀ ਘੰਟੇ ਤੋਂ ਇਸ ਇਸ ਮਦਦ ਦੀ ਮਦਦ ਦੇ ਇੰਤਜ਼ਾਰ ਦੇ ਵਿੱਚ ਇੱਥੇ ਬੈਠੇ ਨੇ। ਔਰ ਪਰੰਤੂ ਹਾਲੇ ਤੱਕ ਜੋ ਹੈ ਉਸ ਵਿਅਕਤੀ ਦੀ ਤਲਾਸ਼ ਲਗਾਤਾਰ ਇਹਨਾਂ ਦੇ ਆਪਣੇ ਤੌਰ ਤੇ ਲਗਭਗ ਵੀਹ ਤੋਂ ਪੱਚੀ ਦੇ ਕਰੀਬ ਯੁਵਕ ਨੇ ਜੋ ਕਿ ਇੱਕ ਪਿਛਲੇ ਚੌਵੀ ਘੰਟੇ ਤੋਂ ਲਗਾਤਾਰ ਉਹ ਦਰਿਆ ਦੇ ਵਿੱਚ ਛਾਣਬੀਨ ਕਰ ਰਹੇ ਨੇ, ਤਾਂ ਕਿ ਉਸ ਵਿਅਕਤੀ ਦਾ ਪਤਾ ਲੱਗ ਸਕੇ ਕਿ ਉਹ ਆਖਿਰ ਅ, ਤੰਦਰੁਸਤ ਹੈ ਜਾਂ ਕਿਵੇਂ ਦੀ ਸਥਿਤੀ ਉਸ ਦੀ ਸਾਹਮਣੇ ਆ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ, ਬਮਿਆਲ।
ਉੱਥੇ ਜੇਲੇ ਮੁੰਡਾ ਤਰਨ ਡਿਆ ਸੀ ਨਾ ਗਾ, ਉਹਨੇ ਪਿੱਛੋਂ ਪੱਥਰ ਮਾਰਿਆ। ਜੇਲੇ ਪੱਥਰ ਮਾਰਿਆ, ਮੁੜ ਕੇ ਮ- ਜੇਲੇ ਥੱਲੇ ਮੁੜ ਕੇ ਅ, ਪੱਥਰ ਵੱਜਿਆ, ਜੇਲੇ ਥੱਲੇ ਮੁੜ ਕੇ ਡੁੱਬ ਗਿਆ।
ਪਾਣੀ ਇਹ ਪਾਣੀ ਡੂੰਘਾ?
ਬਹੁਤ ਜ਼ਿਆਦਾ ਡੂੰਘਾ ਪਾਣੀ। ਹਾਂ ਹਾਂ, ਚੱਲਦਾ ਪਾਣੀ ਹੈ।
ਇਹ ਚੱਲਦਾ ਪਾਣੀ ਹੈ? ਕਿੱਧਰ ਨੂੰ ਜਾ ਰਿਹਾ? ਉਧਰ ਨੂੰ?
ਇਹ ਥੱਲੇ ਨੂੰ ਜਾਣ ਡਿਆ।
ਇਹ ਟੀਮ ਹੈ, ਇਹ ਟੀਮ ਆਈ ਹੋਈ ਹੈ।
ਇਹ ਇੱਥੋਂ ਲੋਕਲ ਹੀ
ਟੀਮ ਵੀ ਕੋਈ ਨਹੀਂ ਆਈ? ਕਿਉਂ?
ਜੇਲੇ ਉਹਨਾਂ ਨੇ ਕੀ ਕੀਤਾ ਫਿਰ, ਪੱਥਰ ਮਾਰਿਆ ਜੇਲੇ ਉਹ ਦਸ ਵੀਹ ਮਿੰਟ ਰੁਕੇ ਇੱਥੇ ਪੁਲਿਸ ਵਾਲੇ, ਉਹਨਾਂ ਕਿਹਾ ਵੀ ਨਹੀਂ ਤਰਿਆ, ਮਰ ਗਿਆ ਮੁੰਡਾ। ਤੇ ਉਹ ਫਿਰ ਪੁਲਿਸ ਵਾਲੇ ਦੌੜ ਗਏ ਇੱਥੋਂ, ਵਾਪਸ ਨਿਕਲ ਗਏ। ਮੁੜ ਕੇ ਅਸੀਂ ਵੀ ਆਏ, ਅਸੀਂ ਵੀ ਮੁੰਡੇ ਕੋਲੇ ਵੀਹ ਪੱਚੀ ਪਏ
ਮਾਰੇ ਪੱਥਰ ਉਹਨਾਂ ਨੇ ਮੁੰਡੇ।
ਗੱਡੀ ਲੈ ਕੇ ਦੌੜਨ ਦੇ ਤਾਂ ਤੇ ਉਹਦੀ ਗੱਲਬਾਤ ਸੀ, ਉਹਨਾਂ ਨੇ ਪਿੱਛੇ ਕੀ ਲੈਣਾ ਦੇਣਾ।
ਓ ਯਾਰ, ਇਹ ਗੱਲ ਨਹੀਂ ਕਰਨੀ ਯਾਰ, ਨੱਕ ਤੋਂ ਵੱਜਿਆ। ਉਹ ਭਾਈ, ਗੱਲ ਸੁਣ, ਸ- ਸਮਝਿਆ ਮੈਂ ਪਿੱਛੇ।
ਕੀ ਭਾਈ, ਕੀ ਰਿਪੋਰਟ?
ਨਗਰੀ ਆ ਗਈ ਪੰਜਾਬ ਦੀ।
ਹਾਂਜੀ।
ਇੱਥੇ ਆਓ।
ਸ਼ੋਰ ਨਹੀਂ ਕਰਨਾ ਕਿਸੇ ਨੇ ਮੇਰਾ ਵੀਰ।
ਇੱਧਰ ਆਓ। ਹਾਂਜੀ।
ਹੁਣ ਕੀ ਗੱਲਬਾਤ ਹੈ ਅੱਜ?
ਦੇਖੋ, ਅ, ਹਲਕਾ ਭੋਆ ਦੇ ਵਿੱਚ ਇਹ ਸਾਰੇ ਸਾਡੇ ਆਪਣੇ ਅ, ਇੱਥੋਂ ਦੇ ਵਾਸੀ ਨੇ ਔਰ ਹਮੇਸ਼ਾ ਤੋਂ ਹੀ ਸਾਡੀ ਪਾਰਟੀ ਦਾ ਹਮੇਸ਼ਾ ਸਾਥ ਵੀ ਦਿੰਦੇ ਰਹੇ ਨੇ ਤੇ ਇਹਨਾਂ ਨੇ ਆਪਣਾ ਸਮਝ ਕੇ ਅੱਜ ਮੈਨੂੰ ਇੱਥੇ ਬੁਲਾਇਆ ਔਰ ਮੈਂ ਦੇਖ ਰਹੀ ਹਾਂ ਇੱਥੇ ਕਿ ਕੱਲ ਦੁਪਹਿਰ ਦੀ ਇੱਥੇ ਵਾਰਦਾਤ ਹੋਈ ਪਈ ਹੈ, ਜਿੱਥੇ ਇਹਨਾਂ ਦਾ ਇੱਕ ਭਰਾ ਕੁਝ ਗੱਡੀਆਂ ਲੈ ਕੇ, ਆਪਣੀਆਂ ਕੁਝ ਮੱਝਾਂ ਲੈ ਕੇ ਜਾ ਰਹੇ ਸੀਗੇ, ਜਿੱਥੇ ਉਹਨਾਂ ਨੂੰ ਉਹਨਾਂ ਦੇ ਪਿੱਛੇ ਪੁਲਿਸ ਪਈ ਹੈ, ਜੋ ਇਹਨਾਂ ਨੇ ਦੱਸਿਆ। ਔਰ ਪੁਲਿਸ ਪੈਣ ਦੇ ਪਿੱਛੇ ਉਹ ਉਹਨਾਂ 'ਚ ਕੋਈ ਉਹ ਡਰ ਦੇ ਮਾਰੇ ਕਹਿੰਦੇ ਉਹਨੇ ਗੱਡੀ ਭਜਾ ਕੇ ਇੱਥੋਂ ਤੱਕ, ਮੋਟਰਸਾਈਕਲ ਤੱਕ ਪੁਲਿਸ ਵਾਲੇ ਨੂੰ ਲੈ ਕੇ ਆਏ ਨੇ ਔਰ ਉਹਨੇ ਡਰ ਦੇ ਮਾਰੇ ਇੱਥੇ ਛਲਾਂਗ ਮਾਰੀ ਹੈ। ਜੋ ਇਹਨਾਂ ਦਾ ਦੱਸਣਾ ਹੈਗਾ ਉਹ ਮੈਂ ਤੁਹਾਨੂੰ ਦੱਸ ਰਹੀ ਹਾਂ, ਲੇਕਿਨ ਬਾਕੀ ਦੀ ਤੇ ਕਾਰਵਾਈ ਜੀ ਜਿਹੜੀ ਹੈਗੀ ਹੈ ਉਹ ਅਸੀਂ ਬਾਅਦ ਚ ਦੇਖਾਂਗੇ ਕਿ ਕੀ ਹੈਗਾ ਉਹਦੇ ਵਿੱਚ। ਲੇਕਿਨ ਜਿਸ ਤਰ੍ਹਾਂ ਦੇ ਨਾਲ ਇੱਥੇ ਇਕੱਠ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ, ਇੱਥੇ ਸਾਫ਼ ਤੌਰ ਤੇ ਲੱਗ ਰਿਹਾ ਹੈਗਾ ਕਿ ਇਹਨਾਂ ਦਾ ਪਰਿਵਾਰ ਦਾ ਮੈਂਬਰ ਖੋ ਚੁੱਕਿਆ, ਪਾਣੀ ਦੇ ਵਿੱਚ ਉਹਨਾਂ ਦੀ ਬੋਡੀ ਲੱਭੀ ਜਾ ਰਹੀ ਹੈ। ਨਾ ਹੀ ਕੋਈ ਇੱਥੇ ਐਨਡੀਆਰਐਫ ਦੀ ਕੋਈ ਟੀਮ ਇੱਥੇ ਪਹੁੰਚੀ ਹੋਈ ਹੈ, ਨਾ ਪੁਲਿਸ ਪ੍ਰਸ਼ਾਸਨ ਵੱਲੋਂ। ਪੁਲਿਸ ਪ੍ਰਸ਼ਾਸਨ ਇੱਥੇ ਖੜਾ ਤੇ ਹੈ, ਲੇਕਿਨ ਸਾਨੂੰ ਸਮਝ ਨਹੀਂ ਲੱਗ ਰਹੀ ਕਿ ਇਹਦੇ ਵਿੱਚ ਅ, ਪ੍ਰਸ਼ਾਸਨ ਇਸ 'ਚ ਇਨਵੋਲਵ ਹੋ ਕੇ ਪਰਿਵਾਰ ਦੀ ਮਦਦ ਕਿਉਂ ਨਹੀਂ ਕਰ ਰਿਹਾ। ਸੋ ਮੈਂ ਪ੍ਰਸ਼ਾਸਨ ਨਾਲ ਵੀ ਗੱਲ ਕਰਨ ਜਾ ਰਹੀ ਹਾਂ ਔਰ ਮੈਨੂੰ ਪੂਰੀ ਉਮੀਦ ਹੈ ਕਿ ਇਸ ਵਿੱਚ ਜੋ ਬੈਸਟ ਟੂ ਬੈਸਟ ਹੋ ਸਕੇਗਾ, ਅਸੀਂ ਪਰਿਵਾਰ ਦੇ ਲਈ ਉਹ ਮਦਦ ਕਰਾਂਗੇ।
ਕੀ ਨਾਂ ਜੀ?
ਮਰੀਜ਼ਦੀਨ।
ਕੀ ਗੱਲਬਾਤ ਹੈਗੀ ਹੈ, ਤੁਸੀਂ ਇਕੱਠੇ ਹੋਏ ਹੋ ਤੇ ਉਹ
ਸਰ, ਅਸੀਂ ਇਕੱਠੇ ਹੋਏ ਹਾਂ ਕੱਲ੍ਹ ਦੇ, ਮੈਂ ਤਾਂ ਅੱਜ ਹੀ ਆਇਆ। ਮੈਂ ਕੱਲ੍ਹ ਜੰਮੂ ਸੀ, ਮੈਂ ਅੱਜ ਆਇਆ। ਉਹਦੇ ਵਿੱਚ ਗੱਲ ਇਹ ਜੇ ਵੀ ਮੈਨੂੰ ਅੱਜ ਰਾਤੀ ਪਤਾ ਲੱਗਾ ਵੀ ਇਸ ਤਰ੍ਹਾਂ ਮੁੰਡਾ ਮਾਰ ਛੱਡਿਆ ਪੁਲਿਸ ਨੇ, ਤੇ ਮੈਂ ਅੱਜ ਆਇਆ ਤੇ ਇੱਥੇ ਦੇਖਿਆ ਤੇ ਕੁਝ ਵੀ ਨਹੀਂ। ਫਿਰ ਮੈਂ ਐਸਐਚਓ ਕੋਲ ਗਿਆ, ਮੈਂ ਕਿਹਾ, ਐਸਐਚਓ ਸਾਹਿਬ, ਤੁਸੀਂ ਸਾਡੀ ਹੈਲਪ ਕਰਨ ਆਏ ਹੋ? ਹਾਂ, ਕਿ ਹੈਲਪ ਕਰਨੀ ਆ। ਮੈਂ ਕਿਹਾ, ਇੱਥੇ ਗੱਡੀ ਤੇ ਬਹਿ ਗਏ ਤੇ ਕੀ ਹੈਲਪ ਹੁੰਦੀ ਹੈ ਸਾਡੀ? ਜੇ ਕੋਈ ਤੂੰ ਇਹ ਹੈਲਪ ਕਰਨੀ ਹੈ ਤੇ ਫਿਰ ਘਰ ਨੂੰ ਚੱਲ ਜਾ, ਇੱਥੇ ਗੱਡੀ ਤੇ ਬੈਠਣ ਥੋੜ੍ਹਾ ਹੈ, ਕਤਲ ਹੋਇਆ ਦਾ ਹੈ। ਉਹਦੇ ਬਾਅਦ ਨਹੀਂ ਤਾਂ ਮੈਂ ਚਾਰ ਹਜ਼ਾਰ ਬੰਦਾ ਲੈ ਕੇ ਤੇ ਮੈਂ ਚੱਲਿਆ ਰੋਡ 'ਤੇ। ਜੇ ਤੁਸੀਂ ਸਾਡੀ ਹੈਲਪ ਕਰਨੀ ਹੈ ਤਾਂ ਕਰ, ਤੇ ਨਹੀਂ ਤਾਂ ਮੈਂ ਚਾਰ ਹਜ਼ਾਰ ਬੰਦਾ ਲੈ ਕੇ ਚੱਲਿਆ। ਤੇ ਇਹ ਨਹੀਂ ਸੋਚਿਓ ਵੀ ਗੁੱਜਰ ਹੈ, ਮੌਤ ਸਾਰਿਆਂ ਦੀ ਇੱਕੋ ਜਿਹੀ ਹੈ। ਇਹ ਨਹੀਂ ਵੀ ਮੌਤ ਤੇਰੀ ਵੱਖਰੀ ਹੈ, ਮੇਰੀ ਵੱਖਰੀ ਹੈ, ਮੌਤ ਸਾਰਿਆਂ ਦੇ ਉੱਪਰ ਖੜੀ ਹੈ। ਬੰਦੇ ਨੇ ਬੰਦਾ ਮਾਰਿਆ ਹੈ। ਹੁਣ ਤੱਕ ਕਿਸੇ ਹੋਰ ਕਿਸੇ ਬੰਦਾ ਮਾਰਿਆ ਹੁੰਦਾ ਤੇ ਪੂਰਾ ਇਲਾਕਾ ਪੱਥਰ ਚੱਲਣਾ ਸੀ, ਪੂਰਾ ਇਲਾਕਾ ਗੱਡੀਆਂ ਰੋਡ ਬੰਦ ਹੋਣੇ ਸੀ ਸਾਡੇ ਵਾਸਤੇ। ਮੈਂ ਕਿਹਾ ਸਰ, ਇਹ ਸਾਡੇ ਨਾਲ ਹੱਥ ਨਹੀਂ ਕਰੇ ਜਿਹੜਾ ਹਾਦਸਾ ਹੋਣ ਡਿਆ। ਜੇ ਤੁਸੀਂ ਸਾਡੀ ਮਦਦ ਕਰਨੀ ਚਾਹੋ, ਗਵਰਨਮੈਂਟ ਦਾ ਕੰਮ ਹੈ ਮਦਦ ਕਰਨਾ। ਸਾਡੀ ਮਦਦ ਨਹੀਂ ਹੋਈ, ਜਿਹੜੀ ਅਸੀਂ ਚਾਹੁੰਦੇ ਹਾਂ ਉਹ ਨਹੀਂ ਹੋਈ। ਹੁਣ ਮੈਂ ਆ ਕੇ ਗੇਟ ਖੜਾਇਆ, ਗੱਡੀਆਂ ਪਿੱਛੇ ਰੁਕੀਆਂ। ਮੈਂ ਕਿਹਾ ਤੂੰ ਸੱਚੋ ਸਾਹਿਬ ਗੱਡੀ ਇਹ ਗੇਟ ਹੁਣ ਤੱਕ ਨਹੀਂ ਖੋਲ੍ਹਿਆ। ਫਿਰ ਮੈਂ ਕਲੇਸ਼ਰ 'ਤੇ ਗਿਆ, ਜਾ ਕੇ ਰੇਡ ਗੇਟ ਖੜਾਇਆ, ਉਹ ਟੋਆ ਭਰਾਇਆ। ਮੈਂ ਕਿਹਾ ਅੱਗੇ ਲੰਘੋ, ਅਫਸਰ ਜਿਹੜਾ ਵੀ ਆਵੇਗਾ ਸਾਡੀ ਕੋਈ ਮੁਸੀਬਤ ਦੇਖੇਗਾ, ਸਾਡੀ ਕੋਈ ਗੱਲ ਦੇਖੇਗਾ, ਸਾਡੀ ਕੋਈ ਸੁਣਾਈ ਹੋਵੇਗੀ। ਜਿਹੜੀ ਗਵਰਨਮੈਂਟ ਦੇ ਹੱਥ ਵਿੱਚ ਸੁਣਾਈ ਹੈ ਉਹ ਹੋਣੀ ਚਾਹੀਦੀ ਹੈ। ਅਤੇ ਸਾਨੂੰ ਵੀ ਬੋਲਣ ਨਹੀਂ ਪਵੇ ਵੀ ਇਹਦੇ ਵਿੱਚ ਅਸੀਂ ਬੋਲੀਏ ਨਹੀਂ, ਜਿਹੜੀ ਗੱਲ ਸਾਡੇ ਕੋਲ ਹੈ ਭਲਮਾਨਸੀ ਨਾਲ ਭਲਮਾਨਸੀ ਨਾਲ ਰਹੀਏ ਅਤੇ ਸਾਡੀ ਲਾਸ਼ ਲੱਭਣੀ ਚਾਹੀਦੀ ਹੈ। ਕਾਰਵਾਈ ਹੈ ਜਿਹੜੀ ਉਹ ਬਾਅਦ ਵਿੱਚ ਦੇਖਾ ਜਿਸ ਲਾਸ਼ ਲੱਭੇਗੀ। ਲਾਸ਼ ਅਜੇ ਵਿੱਚ ਹੈ, ਪਾਣੀ ਪਿੱਛੋਂ ਡੱਕਿਆ ਨਹੀਂ, ਜੀ ਸੀ ਬੀ ਲੱਗੀਆਂ ਨਹੀਂ। ਮੈਂ ਹਰ ਕਲੇਸ਼ਰ ਨੂੰ ਕਿਹਾ, ਉਹ ਜੀ ਸੀ ਬੀ ਲਾਈਆਂ ਨੇ, ਹੁਣ ਆ ਕੇ ਮੈਂ ਲਾਈਆਂ ਅੱਜ। ਅਤੇ ਇਹ ਅਸੀਂ ਗਰੀਬ ਲੋਕ ਹਾਂ, ਗਰੀਬ ਵੀ ਹੈ ਨਹੀਂ ਅਸੀਂ, ਮਰਨ ਤੋਂ ਵੀ ਨਹੀਂ ਡਰਦੇ ਅਸੀਂ। ਜਿਸ ਵੇਲੇ ਮਰਨ ਪਰ ਆਏ ਤਾਂ ਮਰ ਗਏ ਹਾਂ, ਕੋਈ ਗੱਲ ਨਹੀਂ, ਮਰਨਾ ਹੀ ਇੱਕ ਦਿਨ। ਜੇ ਇਸ ਮਹੀਨੇ ਦੇ ਵਿੱਚ ਮਰ ਜਾਂਗੇ ਤਾਂ ਅਸੀਂ ਸਾਰੇ ਲੋਕ ਹੀ ਮਰ ਜਾਂਗੇ। ਇਹ ਨਹੀਂ ਕਹਿਣਾ ਵੀ ਅਸੀਂ ਮਰ ਚੱਲੇ ਹਾਂ, ਉਹ ਮਰ ਸਾਡੇ ਦਰਦ ਹੋਣੀ ਹੋ ਜਾਏਗੀ, ਇਹ ਹੋ ਜਾਏਗੀ। ਅਸੀਂ ਮਰ ਤੋਂ ਆ ਕੇ ਨਹੀਂ ਡਰਦੇ ਪਏ। ਅਤੇ ਕੱਲ੍ਹ ਮੈਂ ਸੁਣਿਆ ਇੱਥੇ ਵੀ ਇੱਕ ਸਰਪੰਚ ਆਇਆ, ਸਰਪੰਚ ਨੇ ਕਿਹਾ ਮੁੰਡਾ ਕੋਈ ਨਹੀਂ ਮਰਿਆ ਦਾ। ਇਹ ਵੀ ਗੱਲ ਬਹੁਤ ਬੁਰੀ ਲੱਗੀ। ਇਹ ਕਿਸੇ ਦਾ ਪੁੱਤਰ ਮਰਿਆ, ਇੱਕੋ ਜਿਹੀ ਜਾਨ ਹੁੰਦੀ ਹੈ। ਕਿਸੇ ਨੇ ਦੂਜੇ ਨੇ ਕਹਿਣਾ ਵੀ ਉਹ ਜਿਹਾ ਬੰਦਾ ਨਹੀਂ ਮਰਿਆ, ਇਹਨਾਂ ਨੇ ਆਪੇ ਮਾਰਿਆ। ਇਹ ਵੀ ਗੱਲ ਹੋ ਸਕਦੀ ਹੈ? ਇਨਸਾਫ ਹੈ, ਜਾਇਜ਼ ਹੈ।
ਠੀਕ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਕਾਕਾ ਉਤਰਾ ਸਲੀਮ ਹੈ ਮੇਰਾ ਨਾਂ ਅਸਲੀ ਪੱਕਾ।
ਸਲੀਮ ਜੀ, ਕੀ ਗੱਲਬਾਤ ਹੋਈ ਆ ਦਰਿਆ ਦੇ ਅ, ਉਹਦੇ ਦਰਿਆ ਦੇ ਕੰਢੇ ਕਾਫੀ ਤੁਹਾਡੇ ਅ, ਭਾਈਚਾਰਾ ਖੜਾ ਆ?
ਗੱਲ ਇਹ ਹੋਈ ਭਾਈ, ਗੱਲ ਇਸ ਤਰ੍ਹਾਂ ਹੀ ਮੁੰਡਾ ਆਇਆ ਮੱਝਾਂ ਲੈਣ, ਇੱਥੋਂ ਮੁੱਲ ਲਈ ਦੀਆਂ ਹੁੰਦੀਆਂ ਮੁੰਡੇ ਨੇ, ਤੇ ਇੱਥੋਂ ਪਾਰੋਂ ਮੁੰਡਾ ਗੁੱਜਰ, ਉਹ ਵੀ ਆਪਣਾ ਸਾਡਾ ਰਿਸ਼ਤੇਦਾਰ ਸੀ। ਉਹ ਕਹਿੰਦਾ ਵੀ ਚੱਲ ਗੱਡੀ ਭੇਜੀ ਉਹਨੂੰ ਮੁੰਡੇ ਨੇ ਕੋਲੀਆਂ ਦੇ ਨੇ ਇੱਥੋਂ, ਕੀ ਨਾਂ ਪਿੰਡ ਦਾ ਹੀ ਆ ਆਪਣਾ ਕੋਲੀਆਂ ਦਾ। ਉਹਨੇ ਗੱਡੀ ਭੇਜੀ, ਉਹਨੂੰ ਮੁੰਡੇ ਨੂੰ ਭੇਜਿਆ ਵੀ ਜਾ ਯਾਰ, ਮੈਂ ਨਹੀਂ ਜਾਣਾ, ਤੂੰ ਜਾਈਂ ਗੱਡੀ ਲੈ ਕੇ। ਉਹ ਐਟੋ ਲੈ ਕੇ ਇੱਥੇ ਆਇਆ ਤੇ ਉਹਨਾਂ ਨੇ ਕੀ ਕੀਤਾ ਵੀ ਉਹ ਕਿਤੇ ਮੱਝਾਂ ਲੱ- ਆਏ ਲੱਦਣ ਦੇ ਸੀ, ਉੱਧਰੋਂ ਨਾਲ ਹੀ ਬਮਿਆਲ ਤੋਂ ਪੁਲਿਸ ਵਾਲਿਆਂ ਦੀ ਗੱਡੀ ਆਈ, ਕਿਸੇ ਨੇ ਪਤਾ ਨਹੀਂ ਸ਼ਿਕਾਇਤ ਲਾਈ, ਉਹ ਕੀ ਚੱਕਰ ਕੀਤਾ। ਨਾਲੇ ਪੈਸੇ ਵੀ ਖਾਧੇ ਉਹਨਾਂ ਨੇ, ਪੁਲਿਸ ਵਾਲਿਆਂ ਨੇ ਪੈਸੇ ਵੀ ਲਏ ਉਹਨਾਂ ਨੇ। ਪੈਸੇ ਲੈ ਕੇ ਫਿਰ ਬਾਅਦ 'ਚ ਉਹਨਾਂ ਨੇ ਕੀ ਕੀਤਾ ਵੀ ਮੁੰਡੇ ਪਿੱਛੇ ਪੈ ਗਏ, ਉਹਦੇ ਡਰਾਈਵਰ ਮਗਰ ਪੈ ਗਏ, ਜਿਹੜਾ ਮੇਰਾ ਭਰਾ ਸੀ। ਉਹਨੂੰ ਕਿਤੇ ਉਹ ਕਹਿੰਦਾ ਵੀ ਮੇਰਾ ਕੋਈ ਰੂਲ ਨਹੀਂ, ਮੇਰਾ ਕੋਈ ਮਾਲ ਥੋੜ੍ਹੀ, ਮੈਂ ਗੱਡੀ ਲੈ ਕੇ ਆਇਆ। ਉਹਨੇ ਕੀ ਕੀਤਾ ਵੀ ਲਿਆਓ ਮੋਟਰਸਾਈਕਲ, ਲਿਆਓ ਮੋਟਰਸਾਈਕਲ ਲਾ ਲਿਆ ਪਿੱਛੇ, ਉੱਥੋਂ ਹੱਬ ਲੱਗੀ ਦੀ ਆਈ ਮੋਟਰਸਾਈਕਲ ਦੇ ਪਿੱਛੇ। ਇਹ ਸਾਹਮਣੇ ਇੱਧਰੋਂ ਤੁਹਾਨੂੰ ਦੱਸਾਂਗਾ ਤਾਂ ਟਾਇਰ ਵੀ ਮੋਟਰਸਾਈਕਲ ਜਿੱਥੋਂ ਬ੍ਰੇਕਾਂ ਮਾਰੀ, ਜਿਸਲੇ ਰੁਕਦਾ ਸੀ ਮੁੰਡਾ ਥੱਕ ਗਿਆ ਸੀ ਤੇ ਨਾਲ ਬ੍ਰੇਕਾਂ ਮਾਰਦੇ ਆ, ਬ੍ਰੇਕਾਂ ਮਾਰ ਮਾਰ ਕੇ ਟਾਇਰ ਘਸ ਗਏ ਤੇ ਸਾਹਮਣੇ ਰੋਡ ਇੱਥੇ ਤੱਕ ਆਇਆ। ਦਰਿਆ ਦੇ ਵਿੱਚ ਜਿਸਲੇ ਪਿਆ ਅੱਗੇ ਉਹਨਾਂ ਨੇ ਕੀ ਕੀਤਾ ਵੀ ਦਰਿਆ ਦੇ ਵਿੱਚ ਜਿਸ ਤਰ੍ਹਾਂ ਪਿਆ ਤਾਂ ਉਹਨਾਂ ਨੇ ਪੱਥਰ ਮਾਰਿਆ ਚੁੱਕ ਕੇ ਤੇ ਪੱਥਰ ਵੱਜਿਆ ਸਿੱਧਾ ਸਿਰ 'ਚ ਮੁੰਡੇ ਦੇ। ਮੁੰਡਾ ਮੁੜ ਕੇ ਥੱਲੇ ਪਿਆ, ਡ- ਥੱਲੇ ਡਿੱਗ ਪਿਆ ਜਦੋਂ ਪਾਣੀ 'ਚ, ਮੁੜ ਕੇ ਮੁੜ ਕੇ ਉੱਪਰ ਨਹੀਂ ਚੜਿਆ।
ਜਿਹਲੇ ਉਹਨਾਂ ਨੇ ਦਸ ਮਿੰਟ ਦੇਖ ਦੂ ਕੇ ਨਹੀਂ ਚੜਿਆ ਉੱਪਰ, ਫਿਰ ਉਹਨਾਂ ਉਹ ਭੱਜ ਗਏ ਪੁਲਿਸ ਵਾਲੇ ਵਾਪਸੀ। ਫਿਰ ਨਾਲ ਹੀ ਬੰਦੇ ਸੀ ਇੱਥੇ ਲਾਗੇ ਛਾਗੇ, ਜ- ਇਹ ਲਾਗੇ ਡੇਰੇ ਵਾਲੇ, ਉਹ ਵੀ ਆਏ। ਉਹਨਾਂ ਨੇ ਦੇਖਿਆ ਵੀ ਕਿ ਨਾ ਪਾਰ ਗਿਆ, ਨਾ ਗੱਲ, ਨਾ ਉਹ ਆ ਟੱਪੇ, ਨਾ ਨਾ ਇਹਨਾਂ ਨੇ ਫੜ ਕੇ ਲਿਆਂਦਾ, ਕਿੱਥੇ ਗਿਆ? ਉਹਨਾਂ ਦੇਖਿਆ ਇੱਥੇ ਕੋਈ ਮੁੰਡਾ ਛੁੜਾ ਲੱਭਾ। ਮੋਬਾਈਲ ਉੱਥੇ ਕੀ ਪਿਆ ਦਾ ਸੀ ਉਹਦਾ। ਉਹ ਕੁੜੀ ਨੇ ਮੋਬਾਈਲ ਚੁੱਕਿਆ, ਉਹਨਾਂ ਫੋਨ ਚੁੱਕਿਆ। ਅਸੀਂ ਵੀ ਜਦੋਂ ਉੱਧਰੋਂ ਉਹ ਮੁੰਡਾ ਜਿਹੜਾ ਦੇਖਣ ਡਿਆ ਦੂਜਾ, ਜਿਹੜਾ ਉਹਦੇ ਨਾਲ ਨੱਠੇ ਦਾ ਦੂਜਾ ਮੁੰਡਾ, ਉਹ ਦੇਖਣ ਡਿਆ ਸੀ ਖਲੋ ਕੇ ਉੱਪਰਲੀ ਸਾਈਡ ਉਹਦੇ। ਉਹ ਕਹਿੰਦਾ ਪੁਲਿਸ ਵਾਲਿਆਂ ਨੇ ਪੱਥਰ ਮਾਰੇ, ਤੇ ਜੇ ਪੱਥਰ ਵੱਜਿਆ ਸਿਰ 'ਚ ਤਾਂ ਉਹ ਫਿਰਕ ਗਿਆ, ਮੁੜ ਕੇ ਉੱਪਰ ਹੀ ਨਹੀਂ ਆਇਆ। ਉੱਪਰੋਂ ਥੱਕਿਆ ਦੇ ਨਾਲੇ ਪੱਥਰ ਵੱਜੇ ਦਾ ਬੰਦਾ ਮੁੜ ਕੇ ਇੰਨਾ ਡੂੰਘਾ, ਵੀਹ ਪੰਜੀ ਫੁੱਟ ਡੂੰਘਾ ਪਾਣੀ ਹੈ ਇੱਥੇ, ਮੁੜ ਕੇ ਕਿੱਥੋਂ ਆਉਣਾ ਸੀ ਉਹਨੇ ਉੱਪਰ?
ਕਿੰਨੇ ਵਜੇ ਦੀ ਗੱਲ ਹੈ ਕੱਲ੍ਹ ਤੇ ਅਜੇ ਤੱਕ ਕੋਈ ਅ, ਗੋਤਾਖੋਰ ਪਹੁੰਚੇ ਇੱਥੇ?
ਕੱਲ੍ਹ ਬਾਰਾਂ ਇੱਕ ਵਜੇ ਦੀ ਗੱਲ ਹੈ।
ਨਾ ਪੁਲਿਸ ਵਾਲਾ ਕੋਈ ਆਇਆ?
ਪੁਲਿਸ ਵਾਲੇ ਵੀ ਨਹੀਂ ਆਏ ਇੱਥੇ। ਪੁਲਿਸ ਵਾਲੇ ਉਹੀ ਜਿਹੜੇ ਆਏ ਸੀ ਗੱਡੀ ਫੜਨ, ਉਹ ਪੈਸੇ ਖਾਣ ਵਾਸਤੇ ਆਏ ਸੀ। ਉਹਨਾਂ ਨੇ ਗੱਡੀ ਫੜਨੀ, ਪੈਸੇ ਖਾਣੇ ਸੀ, ਖਾ ਕੇ ਤੇ ਵਾਪਸੀ ਚੱਲ ਜਾਣਾ ਸੀ। ਉਹਦੇ ਕਾਬੂ ਨਹੀਂ ਮੁੰਡਾ ਚੜਿਆ ਤੇ ਉਹਨਾਂ ਉਹ ਪਿੱਛੇ ਹੱਬ ਲਾਈ ਤੇ ਇੱਥੇ ਆ ਕੇ ਮਾਰ ਕੇ।
ਨਹੀਂ ਬ੍ਰਦਰ, ਇਸ ਤਰ੍ਹਾਂ ਸੀਗਾ ਕਿ ਆਪਣੇ ਅ, ਚੌਂਕੀ ਇੰਚਾਰਜ ਨੇ ਅ, ਵਿਜੇ ਕੁਮਾਰ ਬੰਬਿਆਲ, ਉਹ ਕੋਈ ਉਹਨਾਂ ਨਾਕਾ ਲਾਇਆ ਸੀਗਾ ਤੇ ਜਿਹੜੀ ਨਾਕੇ ਤੋਂ ਉਹਨਾਂ ਨੂੰ ਲੱਗਾ ਵੀ ਗੱਡੀ ਜਿਹੜੀ ਆ ਉਹ ਤੋੜ ਕੇ ਭੱਜ ਗਈ। ਜਦੋਂ ਉਹਨਾਂ ਨੇ ਪਿੱਛਾ ਕੀਤਾ, ਉਹ ਜਦੋਂ ਇੱਥੇ ਆਏ ਨੇ, ਉਹ ਅ, ਇਸ ਏਰੀਏ ਦੇ ਵਿੱਚ ਜਿਹੜਾ ਵੀ ਇਹ ਪਿੰਡ ਹੈਗਾ ਦਰਿਆ ਦੇ ਲਾਗੇ ਪੈਂਦਾ ਪਖੜੀ, ਉੱਥੇ ਆ ਕੇ ਉਹ ਬੰਦਿਆਂ ਨੇ ਗੱਡੀ ਜਿਹੜੀ ਰੋਕ ਦਿੱਤੀ ਹੈ। ਉਹਦੇ 'ਚ ਦੋ ਜਣੇ ਸੀਗੇ, ਦੋਵੇਂ ਜਿਹੜੇ ਗੱਡੀ ਦੇ ਵਿੱਚੋਂ ਛਾਲ ਮਾਰ ਕੇ ਭੱਜ ਗਏ ਨੇ। ਗੱਡੀ ਰੋਕ ਦਿੱਤੀ, ਜੋ ਗੱਡੀ ਚੈੱਕ ਕੀਤੀ ਗਈ ਹੈ, ਉਹਦੇ ਵਿੱਚ ਉਹ ਸੀਗੇ ਪਸ਼ੂ ਲੱਦੇ ਦੇ ਸੀਗੇ। ਇਨ ਦਾ ਮੇਨ ਉਹ ਆਪਣੀ ਕਾਰਵਾਈ ਕਰਨ ਲੱਗ ਪਏ ਨੇ ਤੇ ਹੁਣ ਉਸ ਤੋਂ ਬਾਅਦ ਪਤਾ ਲੱਗਦਾ ਕਿ ਇਹਨਾਂ ਵਿੱਚੋਂ ਇੱਕ ਬੰਦਾ ਜਿਹੜਾ ਉਹ ਦਰਿਆ ਵਾਲੀ ਸਾਈਡ ਨੂੰ ਭੱਜ ਗਿਆ, ਜਿਹੜਾ ਕਿ ਇਹ ਕਹਿ ਰਹੇ ਨੇ, ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਦਰਿਆ ਦੇ ਵਿੱਚ ਕਿਤੇ ਅ, ਪਾਣੀ ਜ਼ਿਆਦਾ ਹੋਣ ਕਰਕੇ ਬਾਹਰ ਨਹੀਂ ਆਇਆ। ਸੋ ਉਸੇ ਵਾਸਤੇ ਹੁਣ ਸਾਡੀ ਐਨਡੀਆਰਐਫ ਦੀ ਟੀਮ ਜਿਹੜੀ ਆ ਮਾਨਯੋਗ ਐਸਐਸਪੀ ਸਾਹਿਬ ਨੇ ਭੇਜੀ ਹੈ। ਸੋ ਹੁਣ ਉਸ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸ ਦਿੱਤੇ ਜਾਣਗੇ।
ਸਰ, ਇਹ- ਇਹਨਾਂ ਦਾ ਆਰੋਪ ਹੈ ਕਿ ਪੱਥਰ ਪੁੱਥਰ ਮਾਰੇ ਨੇ ਕੋਈ, ਉਹਦੇ ਕਰਕੇ ਮਰਿਆ, ਕੋਈ ਇੱਦਾਂ ਦੀ ਹੈ ਗੱਲਬਾਤ?
ਨਹੀਂ ਨਹੀਂ, ਇਹੋ ਜਿਹੀ ਨਹੀਂ, ਇਨਵੈਸਟੀਗੇਸ਼ਨ ਦਾ ਮਸਲਾ, ਕੋਈ ਇਹੋ ਜਿਹਾ ਰੌਲਾ ਨਹੀਂ ਹੈਗਾ।
ਸਰ, ਕੋਈ ਹੁਣ ਤੱਕ ਐਫ I R launch ਹੋਈ?
ਬਾਕੀ ਆਪਾਂ ਚੈੱਕ ਕਰ ਰਹੇ ਹਾਂ। ਹਾਂ, ਕੀਤੀ ਹੈਗੀਆਂ ਦੋ ਆਪਾਂ, ਅ, ਉਹ ਤੁਹਾਨੂੰ ਦੱਸ ਦਿੰਦੇ ਹਾਂ ਆਪਾਂ, ਵਕਤ ਤੋਂ ਤੁਹਾਨੂੰ ਦੱਸ ਦਿੰਦੇ ਹਾਂ।